ਨਵਜੋਤ ਸਿੱਧੂ ਦੇ ਮਾਮਲੇ ਦੇ ਵਿੱਚ ਹਾਈ ਕਮਾਨ ਦਾ ਆਇਆ ਵੱਡਾ ਫੈਸਲਾ। ਹਾਈ ਕਮਾਨ ਨੇ ਕਰਤੇ ਵੱਡੇ ਹੁਕਮ ਜਾਰੀ। ਹਾਈ ਕਮਾਨ ਨੇ ਮਿੱਥ ਦਿੱਤੀਆਂ ਤਰੀਕਾਂ। ਆਖਰਕਾਰ ਕੀ ਹੈ ਅੰਦਰਲੀ ਕਹਾਣੀ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਨਵਜੋਤ ਸਿੱਧੂ ਦੇ ਮਾਮਲੇ ਵਿੱਚ ਕਹਾਣੀ ਕਿੱਥੇ ਤੱਕ ਪਹੁੰਚੀ ਹੈ? ਹਾਈ ਕਮਾਨ ਨੇ ਹੁਣ ਕੀ ਫੈਸਲਾ ਲਿਆ?
ਗਗਨ, ਹਾਈ ਕਮਾਨ ਲਗਭਗ ਚੀਜ਼ਾਂ ਤੈਅ ਕਰਨ ਵੱਲ ਵੱਧ ਚੁੱਕੀ ਹੈ। ਹਾਈ ਕਮਾਨ ਸਮਝਦੀ ਹੈ ਕਿ ਹੁਣ ਫੈਸਲੇ ਲੈਣੇ ਪੈਣੇ ਨੇ, ਜਿਸ 'ਚ ਕਈ ਸਖਤ ਤੇ ਕਠੋਰ ਫੈਸਲੇ ਵੀ ਹੋ ਸਕਦੇ ਆ। ਜਦੋਂ ਦਾ ਨਵਜੋਤ ਸਿੰਘ ਸਿੱਧੂ ਵਾਲੀ ਇਹ ਚਰਚਾ ਚੱਲੀ, ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਸਾਰਾ ਘਚੋਲਾ ਖੜਾ ਕੀਤਾ ਕਾਂਗਰਸ ਦੇ ਅੰਦਰ, ਇਸ ਨੂੰ ਲੈ ਕੇ ਹਾਈ ਕਮਾਨ ਚਿੰਤਤ ਸੀ। ਤਦੇ ਹਾਈ ਕਮਾਨ ਨੇ ਰਾਜਾ ਵੜਿੰਗ ਨੂੰ ਥਾਪੀ ਦਿੱਤੀ ਕਿ ਬਾਈ ਇਹਨਾਂ ਨੂੰ ਕੱਢੋ ਮਾੜਾ ਜਿਹਾ ਬਾਹਰ, ਇਹਨਾਂ ਨੂੰ ਸੇਕ ਲਾਓ। ਉਹ ਸੇਕ ਲੱਗਿਆ। ਹੁਣ ਕੱਲ ਰਾਜਾ ਵੜਿੰਗ ਜਿਹੜੇ ਆ ਉਹ ਮਿਲ ਕੇ ਆਏ ਆ ਪੰਜਾਬ ਮਾਮਲਿਆਂ ਦੇ ਇੰਚਾਰਜ ਜਨਰਲ ਸਕੱਤਰ ਭੁਪੇਸ਼ ਬਘੇਲ ਨੂੰ। ਭੁਪੇਸ਼ ਬਘੇਲ ਨਾਲ ਉਹਨਾਂ ਦੀ ਮੁਲਾਕਾਤ ਹੋਈ ਆ। ਉਸ ਮੁਲਾਕਾਤ ਦੇ ਵੇਰਵੇ ਜੋ ਹਲੇ ਤੱਕ ਜਨਤਕ ਹੋਏ ਆ, ਉਹਨਾਂ ਦੇ ਹਿਸਾਬ ਦੇ ਨਾਲ ਕਿ ਭੁਪੇਸ਼ ਬਘੇਲ ਰਾਜਾ ਵੜਿੰਗ ਦੀ ਪਿੱਠ ਤੇ ਖੜੇ ਆ। ਉਹ ਕਹਿੰਦੇ ਕਿ ਜੋ ਤੁਸੀਂ ਕੀਤਾ ਉਹ ਸਹੀ ਕੀਤਾ, ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਚੋਂ ਮੁਅੱਤਲ ਕਰਕੇ। ਦੂਜਾ ਉਹ ਕਹਿੰਦੇ ਕਿ ਭਾਈ ਤੁਸੀਂ ਹੁਣ ਮੂੰਹ ਤੇ ਉਂਗਲੀ ਰੱਖ ਲਓ, ਇਸ ਮਾਮਲੇ ਦੇ ਉੱਤੇ ਮੀਡੀਆ ਨਾਲ ਬਹੁਤੀ ਗੱਲਬਾਤ ਕਰਨ ਦੀ ਕਿਸੇ ਨੂੰ ਕੋਈ ਲੋੜ ਨਹੀਂ। ਉਹਨਾਂ ਨੇ ਇਕੱਲੇ ਰਾਜਾ ਵੜਿੰਗ ਨੂੰ ਨਹੀਂ ਕਿਹਾ, ਉਹਨਾਂ ਨੇ ਸਾਰੇ ਕਾਂਗਰਸੀਆਂ ਨੂੰ ਕਿਹਾ। ਪਰ ਇਹ 'ਚ ਇੱਕ ਇਹ ਵੀ ਗੱਲ ਹੈ ਕਿ ਜਿੰਨੇ ਰਾਜਾ ਵੜਿੰਗ ਦੇ ਧੜੇ ਦੇ ਬੰਦੇ ਬੋਲਦੇ ਆ, ਦੂਜੇ ਕੋਈ ਦੂਜੇ ਲੀਡਰ ਜਾਂ ਦੂਜੇ ਧੜਿਆਂ ਦੇ ਬੰਦੇ ਉਹਨੇ ਬੋਲ ਹੀ ਨਹੀਂ ਰਹੇ। ਜ਼ਿਆਦਾਤਰ ਵੋਕਲ ਹੈ ਜਿਹੜਾ ਉਹ ਸਾਰਾ ਦਾ ਸਾਰਾ ਰਾਜਾ ਵੜਿੰਗ ਵਾਲਾ ਧੜਾ ਹੀ ਜ਼ਿਆਦਾ ਡਾਕਟਰ ਨਵਜੋਤ ਕੌਰ ਸਿੱਧੂ ਵਾਲੇ ਮਾਮਲੇ ਦੇ ਉੱਤੇ ਜ਼ਿਆਦਾ ਉਹੀ ਬੋਲ ਰਿਹਾ। ਮੈਨੂੰ ਲੱਗਦਾ ਕਿ ਸੁੱਖੀ ਰੰਧਾਵਾ ਨੇ ਵੀ ਕੋਈ ਐਸੀ ਸਟੇਟਮੈਂਟ ਨਹੀਂ ਦਿੱਤੀ, ਉਹਨਾਂ ਨੇ ਸਿਰਫ ਉਹ ਕਿਹਾ ਸੀ, ਲੀਗਲ ਨੋਟਿਸ ਦਿੱਤਾ ਤੇ ਗੱਲ ਖਤਮ ਕਰਤੀ, ਇੱਦਾਂ ਹੀ ਬਾਕੀਆਂ ਨੇ ਕੀਤਾ। ਪਰ ਰਾਜਾ ਵੜਿੰਗ ਹੋਰੀ ਖੁਦ ਵੀ ਬੋਲੇ ਤੇ ਉਹਨਾਂ ਦੇ ਵਰਕਰ ਵੀ ਬੋਲਦੇ ਰਹੇ, ਜਾਣੀ ਕਿ ਉਹਨਾਂ ਨੇ ਜ਼ਿਆਦਾ ਭੂਮਿਕਾ ਨਿਭਾਈ ਹੈ ਸਗੋਂ ਤੂਲ ਦੇਣ 'ਚ। ਸਵਾਲ ਇੱਥੇ ਇਹ ਹੈ ਕਿ ਹੁਣ ਕਾਂਗਰਸ ਹਾਈ ਕਮਾਨ ਚਾਹੁੰਦੀ ਹੈ ਕਿ ਇੱਕ ਤਾਂ ਅਸੀਂ ਸੈਟਲਮੈਂਟ ਕਰੀਏ, ਦੂਜਾ ਇਸ ਮਸਲੇ ਨਾਲ ਜਿੰਨੀ ਕੁ ਢਾਹ ਲੱਗ ਗਈ ਹੈ, ਜਿੰਨੀ ਕੁ ਪਾਰਟੀ ਨੂੰ ਨੁਕਸਾਨ ਹੋਇਆ, ਉਹਨੂੰ ਕਵਰ ਅਪ ਕਰੀਏ। ਇਸ ਕਰਕੇ ਉਹਨਾਂ ਨੇ ਕਿਹਾ ਕਿ ਬਘੇਲ ਨੇ ਕਿਹਾ ਕਿ ਤੁਸੀਂ ਸਾਰੇ ਹੁਣ ਖਾਮੋਸ਼ ਹੋ ਜਾਓ, ਕਿਸੇ ਨੇ ਕੁਝ ਨਹੀਂ ਬੋਲਣਾ। ਕੱਲਾ ਐ ਕਿਹਾ ਨਹੀਂ, ਤਾੜਨਾ ਕੀਤੀ ਹੈ, ਜੇਕਰ ਇਹਦਾ ਕੋਈ ਉਲੰਘਣ ਕਰੂਗਾ ਤਾਂ ਉੱਤੇ ਕਾਰਵਾਈ ਹੋਊਗੀ। ਇਹ ਗੱਲ ਲਗਭਗ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਦੂਜਾ, ਸਾਰੀ ਡਿਟੇਲਡ ਵਿਸਤ੍ਰਿਤ ਰਿਪੋਰਟ ਹੈ ਜਿਹੜੀ ਉਹ ਲਈ ਗਈ ਹੈ, ਰਾਜਾ ਵੜਿੰਗ ਦੇ ਕੇ ਆਏ ਹੈ। ਹੁਣ ਉਹਦੇ ਤੇ ਕਾਰਵਾਈ ਅੱਗੇ ਵਧਣੀ ਹੈ। ਇਹ ਹੁਣ ਕਿਸ ਰੂਪ ਚ ਵੱਧਦੀ ਹੈ, ਇੱਕ ਸਵਾਲ ਰਹੇਗਾ। ਉਧਰ ਰਾਜਾ ਵੜਿੰਗ ਤੋਂ ਬਾਅਦ ਚਰਚਾ ਚੱਲੀ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਡਾਕਟਰ ਨਵਜੋਤ ਕੌਰ ਸਿੱਧੂ ਵੀ ਹਾਈ ਕਮਾਨ ਨੂੰ ਮਿਲਣਗੇ। ਸਰਦ ਰੁੱਤ ਇਜਲਾਸ 14 ਤਰੀਕ ਨੂੰ ਖਤਮ ਹੋ ਰਿਹਾ, 14 ਦਸੰਬਰ ਨੂੰ।
ਉਸ ਤੋਂ ਬਾਅਦ ਉਹਨਾਂ ਦੀਆਂ ਮੁਲਾਕਾਤਾਂ ਤੈਅ ਨੇ, ਜਿਸ 'ਚ ਪਹਿਲੀ ਮੁਲਾਕਾਤ ਦੀ ਜੋ ਚਰਚਾ ਹੈ ਉਹ ਹੈ ਪ੍ਰਿਯੰਕਾ ਗਾਂਧੀ ਦੇ ਨਾਲ, ਕਿ ਉਹ ਪ੍ਰਿਯੰਕਾ ਗਾਂਧੀ ਨੂੰ ਮਿਲਣਗੇ। ਪ੍ਰਿਯੰਕਾ ਗਾਂਧੀ ਉਹਨਾਂ ਨੂੰ ਕੀ ਭਰੋਸਾ ਦਿੰਦੇ ਹੈ, ਕੀ ਨਹੀਂ ਦਿੰਦੇ, ਇਹ ਇੱਕ ਅਲੱਗਾ ਗੱਲ ਹੈ। ਪਰ ਇੱਕ ਗੱਲ ਇਹ ਹੈ ਕਿ ਸਿੱਧੂ ਜੋੜਾ ਆਪਣੀ ਉਹ ਪਾਵਰ ਹਾਂ, 19 ਦਸੰਬਰ ਨੂੰ ਮਿਲਣਗੇ।
19 ਦਸੰਬਰ ਨੂੰ ਮਿਲਣਗੇ।
ਜਿਹੜੀ ਉਹ ਪਾਵਰ ਹੈ ਉਹਨਾਂ ਦੇ ਕੋਲੇ ਹਾਈ ਕਮਾਂਡ ਦੇ ਅੰਦਰ ਜਿਹੜੇ ਉਹਨਾਂ ਦੇ ਲਿੰਕ ਨੇਗੇ, ਪਲੱਗ ਨੇਗੇ ਜਿਹੜੇ, ਉਹਨਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਚੁੱਕੇ ਆ। ਉਧਰ ਕੱਲ੍ਹ ਬੀਬੀ ਸਿੱਧੂ ਨੇ ਅੰਮ੍ਰਿਤਸਰ ਦੇ ਵਿੱਚ ਆਪਣੇ ਨਜ਼ਦੀਕੀ ਕੌਂਸਲਰਾਂ, ਆਗੂਆਂ ਤੇ ਆਪਣੀ ਕਾਨੂੰਨੀ ਟੀਮ ਦੇ ਨਾਲ ਵੀ ਰਾਏ ਮਸ਼ਵਰੇ ਕੀਤੇ ਨੇ। ਜਾਣੀ ਕਿ ਦੋਵੇਂ ਪਾਸੇ ਹੁਣ ਲੜਾਈ ਗਹਿ ਗੱਚ ਹੋਣ ਵਾਲੀ ਹੈ।
ਆਖਰਕਾਰ ਬਾਜਵਾ ਸਾਹਿਬ, ਹਾਈ ਕਮਾਨ ਇੱਥੇ ਫੈਸਲਾ ਕੀ ਲੈ ਸਕਦਾ ਹੈ? ਜੋ ਤਬਦੀਲੀਆਂ ਪੰਜਾਬ ਕਾਂਗਰਸ ਦੇ ਸੰਗਠਨ ਦੇ ਵਿੱਚ ਹੋਣੀਆਂ ਸੀ, ਕੀ ਹੋ ਸਕਦੀਆਂ ਜਾਂ ਫਿਰ ਰੋਕੀਆਂ ਜਾਣਗੀਆਂ?
ਦੇਖੋ, ਅਗਰ ਜੋ ਚੀਜ਼ਾਂ ਮਿੱਥੀਆਂ ਗਈਆਂ ਨੇ ਉਹ ਤਾਂ ਸਮੇਂ ਤੇ ਹੋਣੀਆਂ ਹੀ ਨੇਗੀਆਂ। ਇਹ ਚਰਚਾ ਤਾਂ ਹੈ ਕਿ ਦੇਖੋ, ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਬਦਲਣ ਦੀ ਚਰਚਾ, ਕਿਤੇ ਕਿਤੇ ਕਾਂਗਰਸੀ ਹਲਕਿਆਂ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਜਾਣੀ ਕਿ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੂੰ ਬਦਲਣ ਦੀ ਵੀ ਚਰਚਾ ਹੈ, ਤੇ ਇਹ ਚਰਚਾਵਾਂ ਹਾਲੇ ਠੰਡੀਆਂ ਨਹੀਂ ਪਈਆਂ। ਇਹ ਜਾਣਕਾਰ ਜ਼ਰੂਰ ਦੱਸਦੇ ਸੀ ਕਿ ਡਾਕਟਰ ਨਵਜੋਤ ਕੌਰ ਸਿੱਧੂ ਵਾਲਾ ਜਿਹੜਾ ਸਾਰਾ ਕਿੱਸਾ ਕਹਾਣੀਆਂ ਚੱਲੀਆਂ ਨੇਗੀਆਂ, ਇਸ ਤੋਂ ਬਾਅਦ ਸ਼ਾਇਦ ਹੋਵੇ ਕਿ ਨਾ ਹੋਵੇ। ਇਹ ਹੋ ਸਕਦਾ, ਇਹਦੀ ਪੋਸੀਬਿਲਿਟੀ ਹੈ ਕਿ ਕਾਂਗਰਸ ਹਾਈ ਕਮਾਂਡ ਇਹ ਸੋਚਦੀ ਹੋਵੇ ਕਿ ਹਜੇ ਆਪਾਂ ਨਾ ਕਰੀਏ, ਥੋੜ੍ਹਾ ਬ੍ਰੇਕ ਤੇ ਪੈਰ ਰੱਖੀਏ, ਥੋੜ੍ਹਾ ਸਮਾਂ ਲੰਘ ਜਾਣ ਦੇ ਚੀਜ਼ਾਂ, ਕਿਉਂਕਿ ਮੀਡੀਆ 'ਚ ਬੂਮ ਪਹਿਲਾਂ ਹੀ ਬਹੁਤ ਜ਼ਿਆਦਾ ਹੈ। ਪੰਜਾਬ ਦੇ ਮੀਡੀਆ 'ਚ ਹਰ ਦੂਜੀ ਖਬਰ ਡਾਕਟਰ ਨਵਜੋਤ ਸਿੱਧੂ ਤੇ ਕਾਂਗਰਸ ਦੇ ਕਲੇਸ਼ ਦੀ ਹੈ। ਤੇ ਇਹ ਚੀਜ਼ ਹਾਈ ਕਮਾਂਡ ਵੀ ਫੀਲ ਕਰਦੀ ਹੈ, ਹਾਈ ਕਮਾਂਡ ਨੂੰ ਵੀ ਇੰਟੈਲੀਜੈਂਸ ਦੀ ਰਿਪੋਰਟ ਜਾਂਦੀ ਹੈ, ਉਹ ਸਾਰੀਆਂ ਚੀਜ਼ਾਂ ਉਹ ਦੇਖਦੇ ਹੈ। ਹੁਣ ਸਵਾਲ ਇਹ ਹੈ ਕਿ ਉਹ ਕਦੋਂ ਕਰਨਗੇ? ਜੋ ਤਰੀਕਾ ਤੈਅ ਸੀ, ਜੋ ਕਾਂਗਰਸ ਦੇ ਸੋਰਸਸ ਕਹਿੰਦੇ ਸੀ ਕਿ 15 ਤਰੀਕ ਤੱਕ ਕੁਛ ਨਾ ਕੁਛ ਵਾਪਰ ਜਾਊਗਾ, ਮੈਨੂੰ ਲੱਗਦਾ ਕਿ ਉਹ ਅੱਗੇ ਪਿੱਛੇ ਹੋ ਜਾਊਗਾ, ਵੱਧ ਤੋਂ ਵੱਧ ਨਵੇਂ ਸਾਲ ਤੇ ਹੋ ਜਾਊਗਾ। ਯਾਨੀ ਕਿ ਇਹ ਹੋ ਸਕਦਾ
ਨਵੇਂ ਸਾਲ ਤੇ ਪੰਜਾਬ ਦੇ ਵਿੱਚ ਨਵੀਂ ਕਾਂਗਰਸ ਮਿਲ ਸਕਦੀ ਹੈ।
ਨਵੀਂ ਕਾਂਗਰਸ ਮਿਲ ਸਕਦੀ ਹੈ। ਨਵੀਂ ਕਾਂਗਰਸ ਨੂੰ ਤੁਹਾਨੂੰ ਕਈ ਪਾਰਟੀਆਂ 'ਚ ਤਬਦੀਲੀਆਂ ਨਜ਼ਰ ਆਉਣਗੀਆਂ। ਕਈ ਪਾਰਟੀਆਂ ਦੇ ਅੰਦਰ ਵੱਡੀਆਂ ਵੱਡੀਆਂ ਤਬਦੀਲੀਆਂ ਦੀ ਤਿਆਰੀ ਕੀਤੀ ਜਾ ਰਹੀ ਹੈ। ਭਾਜਪਾ ਵੀ ਸ਼ਾਮਲ ਹੈ, ਉਹ 'ਚ ਨਵੇਂ ਅਕਾਲੀ ਵੀ ਸ਼ਾਮਲ ਹੈ। ਚਲੋ ਸੁਖਬੀਰ ਵਾਲੇ ਪਾਸੇ ਤਾਂ ਐਸੀ ਤਬਦੀਲੀ ਆਉਣ ਦੀ ਕੋਈ ਉਮੀਦ ਨਹੀਂ ਹੈਗੀ। ਵੀ ਤੁਹਾਨੂੰ ਪੰਜ ਚਾਰ ਪਾਰਟੀਆਂ ਦੇ ਵਿੱਚ ਤੁਹਾਨੂੰ ਵੱਡੇ ਜਿਹੜੀਆਂ ਮੇਨ ਸਟਰੀਮ ਦੀਆਂ ਨੇ, ਉੱਥੇ ਤੁਹਾਨੂੰ ਵੱਡੀ ਤਬਦੀਲੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਕਾਂਗਰਸ ਹਾਈ ਕਮਾਂਡ ਇਸ ਮਾਮਲੇ ਦੇ ਵਿੱਚ ਬਹੁਤ ਫੂਕ ਫੂਕ ਕੇ ਕਦਮ ਰੱਖਣਾ ਚਾਹੁੰਦੀ ਹੈ। ਉਹਨਾਂ ਨੂੰ ਟੇਕ ਹੁਣ ਪੰਜਾਬ ਤੋਂ, ਦੇਖੋ ਮਹਾਰਾਸ਼ਟਰ ਹਾਰ ਗਏ, ਹਰਿਆਣੇ 'ਚ ਉਹਨਾਂ ਨੂੰ ਉਮੀਦ ਸੀ, ਉੱਥੇ ਸਰਕਾਰ ਨਹੀਂ ਬਣ ਸਕੀ। ਹੁਣ ਉਹਨਾਂ ਨੂੰ ਆਖਰੀ ਉਮੀਦ ਦੋ ਬਚੀਆਂ ਨੇ, ਇੱਕ ਹਿਮਾਚਲ ਪ੍ਰਦੇਸ਼ 'ਚ ਵਾਪਸੀ ਦੀ ਤੇ ਦੂਜੀ ਪੰਜਾਬ ਦੇ ਵਿੱਚ ਦੁਬਾਰਾ ਆਉਣ ਦੀ। ਹੁਣ ਉਹ ਦੁਬਾਰਾ ਆਉਣ ਵਾਲੀ ਉਮੀਦ ਨੂੰ ਜ਼ਿਆਦਾ ਉਭਾਰਨ ਦੇ ਲਈ ਕੰਮ ਕਰਨਾ ਹਾਈ ਕਮਾਂਡ ਲਈ ਉਹ ਬਹੁਤ ਵੱਡੀ ਸੋਚ ਆ, ਤੇ ਹੁਣ ਹਾਈ ਕਮਾਂਡ ਉੱਤੇ ਕੰਮ ਕਰ ਵੀ ਰਹੀ ਹੈ, ਪਰ ਬਹੁਤੇ ਕਾਂਗਰਸੀ ਉਸ ਕੰਮ ਦੀ ਸਪੀਡ ਤੋਂ ਖੁਸ਼ ਨਹੀਂ ਹੈਗੇ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।